ਮੈਨੂੰ ਪਤਾ ਨਹੀਂ ਸੀਗਾ ਜੀ, ਮੈਂ ਆਹ ਗੱਡੀ ਲਈ ਸੀਗੀ ਜੀ ਸਭ ਤੋਂ ਪਹਿਲਾਂ ਜੀ। ਇਹ ਗੱਡੀ ਲਈ ਸੀਗੀ ਜੀ ਮੈਂ ਰਾਮਪੁਰੇ ਤੋਂ। ਬਰਨਾਲੇ ਇਹ ਐਕਸੀਡੈਂਟ ਹੋਈ ਖੜੀ ਸੀਗੀ, ਰਾਮਪੁਰੇ ਦੇ ਬੰਦੇ ਸੀਗੇ, ਉਹਨਾਂ ਨੇ ਦਿੱਤੀ ਹੈ ਜੀ। ਉਸ ਤੋਂ ਬਾਅਦ ਇਹ ਦੁਬਾਰੇ ਫੇਰ ਮੈਂ ਪੱਪੂ ਕਹਿਣ ਨੂੰ ਦਵਾਈ ਸੀਗੀ ਜੀ ਇਹ। ਪੱਪੂ ਕਹਿੰਦੇ ਇਹ ਮੈਨੂੰ ਫੇਰ ਵਾਪਸ ਦਿੱਤੀ ਜੀ। ਕਹਿੰਦੇ ਵੀ ਤੂੰ ਰੱਖ ਲੈ, ਕਹਿੰਦੇ ਵੀ ਅਸੀਂ ਨਹੀਂ ਲੈਣੀ ਇਹ। ਉਦੋਂ ਬਾਅਦ ਜੀ ਆਹ ਗੱਡੀ ਆ ਗਈ ਜੀ ਪੰਜਾਬ ਨੰਬਰ, ਇਹਦਾ ਐਕਸੀਡੈਂਟ ਹੋ ਗਿਆ ਸੀਗਾ, ਮੈਂ ਇਹਦੇ ਪੰਜਾਬ ਨੰਬਰ ਦੇ ਇਹਦੇ ਯੂਕੇ ਦੇ ਕਾਗਜ਼ ਲਾ ਲਏ ਜੀ।
ਨਹੀਂ, ਤੈਨੂੰ ਪਤਾ ਵੀ ਗਲਤ ਆ, ਫਿਰ ਕਿਉਂ ਇਹ ਕੀਤਾ ਗਿਆ ਇਸ ਤਰ੍ਹਾਂ ਦਾ 420 ਵਾਲਾ?
ਬਸ ਅਨਪੜ੍ਹਤਾ ਜੀ।
ਨਹੀਂ, ਅਨਪੜ੍ਹਤਾ ਤਾਂ ਕਹਿ ਨਹੀਂ ਸਕਦੇ ਇਹ ਮਸਲੇ ਨੂੰ ਲੈ ਕੇ, ਜਿਹੜੇ ਬੰਦਾ ਇੰਨਾ ਨੰਬਰ ਬਦਲ ਸਕਦਾਗਾ ਉਹ। ਕਿ ਤੂੰ ਪਹਿਲਾਂ ਵੀ ਤੁਸੀਂ ਕਰਦੇ ਰਹੇ ਹੋ ਇਹ ਜਿਹਾ ਕੁਛ?
ਨਹੀਂ ਜੀ, ਨਹੀਂ, ਨਾ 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 ਜੀ ਨਾ, ਮੈਂ ਇਹ ਹਿੰਮਤਪੁਰੇ ਤੋਂ ਲਈ ਹੈ ਜੀ, ਉਹਦਾ ਐਫੀਡੇਵਿਟ ਲਿਆ ਜੀ, ਸਾਰਾ ਕੁਝ ਲਿਆ।
ਉਹ ਵੀ ਕਹਿੰਦੇ ਜਿਹੜੀ ਪਹਿਲਾਂ ਤੁਹਾਡੇ ਕੋਲ ਉਹ ਵੀ ਚੋਰੀ ਦੀ ਹੈਗੀ ਵੀ ਜਿਹੜੇ ਪੁਲਿਸ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈਗਾ।
ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ, ਉਹ ਚੀਜ਼ ਬਾਰੇ ਮੈਨੂੰ ਨੌਲੇਜ ਨਹੀਂ ਸੀਗੀ ਸਰ ਵੀ ਇਹ ਜਾਂ ਚੋਰੀ ਦੀ ਆ ਕਦੋਂ ਹੋਈ ਵੀ, ਪਰ ਮੈਨੂੰ ਹਿੰਮਤ ਇੱਥੋਂ ਦੇ ਵੇਚਿਆ ਇਹ ਰਾਮਪੁਰੇ ਦੇ ਬੰਦਿਆਂ ਨੇ ਸਰ ਵੇਚੀ ਸੀਗੀ ਇਹ।
ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਸਕ੍ਰੈਪ ਦਾ ਤੁਸੀਂ?
ਮੈਂ ਕਰਦਾ ਜੀ 6-7 ਸਾਲ ਹੋ ਗਏ ਸਰ।
ਇਸ 'ਚ ਜੀ FIR number 103/25 Bhadaur ਤੇ ਰਜਿਸਟਰਡ ਹੋਈ ਸੀ ਜੀ, ਮੁਖਬਰੀ ਤੇ। ਇਸ 'ਚ ਫਿਲਹਾਲ ਹਜੇ ਤੱਕ ਜੋ ਹੈਗੀਆਂ ਦੋ ਬਰੀਜ਼ਾ ਗੱਡੀਆਂ ਰਿਕਵਰ ਹੋ ਚੁੱਕੀਆਂ, ਜੋ ਕਿ ਜਿਹੜਾ ਚਮਕੌਰ ਸਿੰਘ ਕੋਰਾ ਤੇ ਉਹਦਾ ਲੜਕਾ ਹੈ ਹਰਦੇਵ ਸਿੰਘ, ਦੋਨੇ ਜਾਲੀ ਨੰਬਰ ਲਾ ਕੇ ਗੱਡੀਆਂ ਅੱਗੇ ਵੇਚਦੇ ਸੀਗੇ। ਜਦੋਂ ਆਫਟਰ ਵੈਰੀਫਿਕੇਸ਼ਨ ਉਹ ਗੱਡੀਆਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ ਇੱਕ ਯੂਪੀ, ਦੋਨੋਂ ਗੱਡੀਆਂ ਯੂਪੀ ਨੰਬਰ ਦੀਆਂ ਨੇ, ਜਿਨ੍ਹਾਂ ਦੇ ਰਿਗਾਰਡਿੰਗ ਇੱਕ ਬਾਪੂ ਧਾਮ ਥਾਣਾ FIR registered ਹੋਈ ਹੋਈ ਹੈ ਤੇ ਇੱਕ ਦਿੱਲੀ 'ਚ FIR registered ਹੋਈ ਹੈ ਦੋਨਾਂ ਗੱਡੀਆਂ ਦੇ ਰਿਗਾਰਡਿੰਗ।
ਇਹਨਾਂ ਦਾ ਕਿਸ ਤਰ੍ਹਾਂ ਦਾ ਜੀ ਪਿਛੋਕੜ, ਅਪਰਾਧਿਕ ਪਿਛੋਕੜ ਹੈ ਇਹਨਾਂ ਦਾ ਕੋਈ?
ਮੈਂ FIR registered ਹੈਗੀਆਂ ਨੇ ਪਹਿਲਾਂ ਇਹਨਾਂ ਤੇ, ਚੋਰੀ ਦਾ ਮੁਕੱਦਮਾ ਪਹਿਲਾਂ ਵੀ ਹੈਗਾ ਚਮਕੌਰ ਤੇ, ਬਾਕੀ ਲੜਾਈ ਝਗੜੇ ਦੇ ਪਰਚੇ ਵੀ ਹੈਗੇ।
ਤੇ ਇਹਨਾਂ ਦਾ ਕਿੰਨੇ ਦਿਨ ਦਾ ਰਿਮਾਂਡ ਸੀ ਜਾਂ ਹੋਰ ਵੀ ਰਿਮਾਂਡ ਤੇ ਲਿਆ?
2 ਦਿਨ ਦਾ ਰਿਮਾਂਡ ਸੀਗਾ ਜੀ, ਤੇ ਅੱਜ ਮਾਨਯੋਗ ਅਦਾਲਤ ਤੋਂ ਫੇਰ ਰਿਮਾਂਡ ਇਹਦਾ ਹਾਸਲ ਕੀਤਾ ਜਾਊਗਾ ਕਿ ਜਿਹੜੇ ਹੋਰ ਗੱਡੀਆਂ ਦੀ ਪੁੱਛਗਿੱਛ ਚ ਮੰਨਦਾ ਹੈ ਉਹ ਰਿਕਵਰੀ ਕੀਤੀ ਜਾ ਸਕੇ।
ਜਿਵੇਂ ਇਹਨਾਂ ਤੇ ਵੱਖ-ਵੱਖ ਹੋਰ ਵੀ ਜਿਵੇਂ ਪਰਚੇ ਦਰਜ ਆ ਜੀ, ਉਹ ਪੁਲਿਸ ਵੱਲੋਂ ਵੀ ਇਹਦਾ ਰਿਮਾਂਡ ਲਿਆ ਜਾਣਾ ਗਿਆ ਜੀ?
ਨਹੀਂ ਜੀ, ਉਹ ਪਹਿਲਾਂ ਹੀ ਅੰਡਰ ਟ੍ਰਾਇਲ ਨੇ, ਬਾਕੀ ਇਹ ਮੁਕੱਦਮੇ ਰਿਗਾਰਡਿੰਗ ਇਹਦਾ ਰਿਮਾਂਡ ਲਿਆ ਜਾਏਗਾ।
ਸਰ, ਪਹਿਲਾਂ ਵੀ ਜੇਲ੍ਹ ਕੱਟ ਚੁੱਕਿਆ ਜੀ ਉਹ ਕੇਸਾਂ 'ਚ ਕਿਤੇ ਇਹ?
ਨਹੀਂ, ਮੈਂ ਇਸ ਪਤਾ ਨਹੀਂ।
ਸਰ, ਹੋਰ ਵੀ ਕੋਈ ਇਸ ਗੋਰਖ ਧੰਦੇ ਦੇ ਵਿੱਚ ਸ਼ਾਮਲ ਆਇਆ ਤੁਹਾਨੂੰ?
ਜੋ ਦੇਖੋ ਐਜ਼ ਪਰ ਇਹ ਇਨਵੈਸਟੀਗੇਸ਼ਨ ਹੈ, ਅੱਗੇ ਕਰ ਰਹੇ ਹਾਂ, ਜੋ ਆਏਗਾ ਤੱਥ ਸਾਰਿਆਂ ਸਾਹਮਣੇ ਹੋਏਗੀ ਚੀਜ਼ ਉਹ।
ਇਹ ਸਰ ਜਿਹੜੀ ਚੋਰੀ ਦੇ ਸੀਗੇ ਸਾਧਨ ਕਿੱਥੋਂ ਰਿਕਵਰ ਹੋਏ ਆ ਜੀ ਇਹ?
ਇਹ ਇੱਕ ਤਾਂ ਇਹਨੂੰ ਮੁਖਬਰੀ ਤੇ ਜੋ ਫੜਿਆ ਜੀ, ਇਹ ਮੌਕੇ ਤੇ ਮਿਲ ਗਿਆ। ਦੂਸਰਾ ਇਹਦੀ ਪੁੱਛਗਿੱਛ ਤੇ ਇਹਦੇ ਗਡਾਊਨ ਜਿਹੜਾ ਹੈਗਾ ਇਹਦਾ ਉੱਥੋਂ ਮਿਲਿਆ ਸੀਗਾ।
ਇਹਦਾ ਗਡਾਊਨ ਉਹ ਲੀਗਲੀ ਚੱਲ ਰਿਹਾ ਜਾਂ ਜੋ ਸਿਰਫ ਇਹ
ਕੋਈ ਉਹਦੇ
ਸਾਡੇ ਅਕੋਰਡਿੰਗ ਉਹ ਇਲੀਗਲ ਹੈ, ਉਹਦੇ ਰਿਗਾਰਡਿੰਗ ਅਸੀਂ ਜੋ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਜੋ ਕਾਰਵਾਈ ਹੋਊਗੀ ਉਹ ਅਸੀਂ ਅਮਲ 'ਚ ਲਿਆਵਾਂਗੇ ਜੀ।
ਕੋਈ ਰਿਕਾਰਡ ਚੈੱਕ ਹੋਇਆ ਸਰ, ਇਹਨੇ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਦੀ ਖਰੀਦੋ ਫਰੋਖਤ ਕਰੀ ਹੈ?
ਉਹ ਚੈੱਕ ਕਰ ਰਹੇ ਹਾਂ ਜੀ, ਉਹ ਚੈੱਕ ਕਰ ਰਹੇ ਹਾਂ।
ਸਰ, ਜਿਹੜੀ ਗੱਡੀਆਂ ਇਹ ਤੁਸੀਂ ਫੜੀਆਂ ਗਈਆਂ, ਇਹ ਇਹਨਾਂ ਯੂਕੇ ਦਾ ਨੰਬਰ ਲੱਗੇ ਸੀ, ਹੈ ਗੱਡੀਆਂ ਕਿੱਥੋਂ ਦੀਆਂ ਰਜਿਸਟਰਡ ਹੈ?
ਇਹ ਯੂਪੀ ਨੰਬਰ ਦੀ।
UP number.